ਪਾਣੀ ਨੇ ਸਾਰਾ ਕੁਝ ਅਸਤ ਵਿਅਸਤ ਕਰਤਾ।
ਬਹੁਤ ਜ਼ਿਆਦਾ ਪਾਣੀ।
ਦੁਨੀਆ ਦਾ ਕੰਮ ਖਰਾਬ ਕੀਤਾ। ਛੋਟੇ ਛੋਟੇ ਬੱਚੇ ਵਿਚਾਰੇ ਜਿਹੜੇ ਬਜ਼ੁਰਗ, ਉਹਨਾਂ ਲਈ ਬਹੁਤ ਹੀ ਮੁਸੀਬਤ ਆ, ਹਨਾ। ਝੋਨੇ 'ਚ ਪਾਣੀ ਵੇਖੋ, ਇਹ ਝੋਨਾ ਹੁਣ ਜਿਹੜਾ ਹੋਣਾ ਥੋੜ੍ਹੀ ਹੈ, ਪਾਣੀ ਨਾਲ ਹੀ ਗਲ ਜਾਣਾ। ਅਸੀਂ ਆਪਣੇ ਪਿੰਡ ਜਾ ਕੇ ਆਏ ਕਰਮ ਸਿੰਘ ਛੀਨਾ। ਆਉਂਦੇ ਆਉਂਦੇ ਸਬਜ਼ੀ ਲਈ ਬਾਜ਼ਾਰ ਤੋਂ। ਫਿਰ ਅਸੀਂ ਚੱਲ ਪਏ ਜਿੱਥੇ ਸਾਡੀ ਕੋਠੀ ਬਣਨ ਡਈ ਆ, ਸਿਗਨੇਚਰ ਕਲੋਨੀ ਅਜਨਾਲਾ। ਇੱਥੇ ਸਾਨੂੰ ਥੋੜ੍ਹਾ ਜਿਹਾ ਕੰਮ ਸੀ, ਉਹ ਜਿਹੜਾ ਕਰ ਲਿਆ ਅਤੇ ਮੀਂਹ ਇੱਕਦਮ ਤੇਜ਼ ਹੋ ਗਿਆ ਸੀ। ਆਪਣੇ ਤੇ ਚਲੋ ਪਿੰਡ ਕਰਮ ਸਿੰਘ ਛੀਨਾ ਦਾ ਬਚਾਅ ਹੀ ਹੈ ਪਾਣੀ ਤੋਂ, ਨੇਪਾਲ ਜਿਹੜਾ ਉੱਥੇ ਤਾਂ ਸਾਰਾ ਪਾਣੀ ਨਾਲ ਭਰਿਆ ਹੋਇਆ। ਫਿਰ ਅਸੀਂ ਪਹੁੰਚੇ ਡੀ ਮਾਰਟ, ਉੱਥੋਂ ਅਸੀਂ ਲਿਆ ਅਜਨਾਲੇ ਤੋਂ ਗਰੋਸਰੀ ਦਾ ਸਮਾਨ ਅਤੇ ਪਹੁੰਚ ਗਏ ਅਸੀਂ ਘਰ। ਅਤੇ ਮੀਂਹ ਬਹੁਤ ਤੇਜ਼ ਸੀ ਅਤੇ ਅਸੀਂ ਵੀ ਸਾਰੇ ਮੀਂਹ 'ਚ ਭਿੱਜ ਕੇ ਹੀ ਆਏ ਹਾਂ। ਜਦੋਂ ਅਸੀਂ ਗੱਡੀ ਵਿੱਚ ਉਤਰਦੇ ਸੀ ਅਤੇ ਇਸ ਵਕਤ ਅਜਨਾਲਾ ਹੁੰਦੇ ਹਾਂ। ਜਿਹੜੇ ਜਿਹੜੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਪਾਣੀ ਆਇਆ, ਹਾਲਾਤ ਬਹੁਤ ਮਾੜੇ ਨੇ ਪੰਜਾਬ ਦੇ ਇਸ ਵਕਤ। ਦੇਖ ਕੇ ਮਨ ਬਹੁਤ ਦੁਖੀ ਹੁੰਦਾ ਏ, ਪਰ ਕੀ ਕੀਤਾ ਜਾ ਸਕਦਾ ਹੈ।